ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਦੀ ਸ਼ੁਰੂਆਤ ਅਸੀਂ ਕੀਤੀ ਹੈਗੀ, 5:30 ਹੋ ਗਏ ਤੇ ਅੱਜ ਕੰਮ ਬਾਹਲੇ ਸੀਗੇ ਤੇ ਫੋਨ 'ਚੋਂ ਜਿਹੜੀਆਂ ਵੀਡੀਓ ਸੀ ਡਿਲੀਟ ਕਰਨ ਵਾਲੀਆਂ ਸੀਗੀਆਂ, ਇਸ ਕਰਕੇ ਮੈਂ ਉਦੋਂ ਵੀਡੀਓ ਚਲਾਈ ਨਹੀਂ ਗੀ। ਤੇ ਹੁਣ ਬਾਕੀ ਘਰਦਿਆਂ ਨਾਲ ਵੀ ਬਣਾਉਣੀ ਹੈ, ਮਿਲਾਉਣੀ ਹੈ ਮੈਂ ਤੁਹਾਨੂੰ। ਤੇ ਅੱਜ ਗਗਨ ਪਾਈ ਜਾਂਦੀ ਹੈ ਅਚਾਰ, ਅੰਬ ਦਾ ਵੀ ਪਾਵਾਂਗੇ ਤੇ ਮਿਰਚਾਂ ਦਾ ਵੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਹੁਣ ਤੂੰ ਪਾਈਂ ਅਚਾਰ। ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਕਾਹਦਾ ਅਚਾਰ ਪਾਉਣਾ?
ਮਿਰਚਾਂ ਦਾ।
ਹਾਂ, ਅੱਜ ਗਗਨ ਪਾਊਗੀ ਮਿਰਚਾਂ ਦਾ ਅਚਾਰ। ਮਿਰਚਾਂ ਸੀ ਰਾਤ, ਤੁਹਾਨੂੰ ਪਤਾ ਹੀ ਹੈ, ਰਾਤ ਵਾਲੀ ਵੀਡੀਓ 'ਚ ਦੇਖਿਆ ਹੋਊਗਾ ਤੁਸੀਂ, ਕੱਟਤੀਆਂ ਸੀਗੀਆਂ ਮਿਰਚਾਂ। ਮਿਰਚਾਂ ਦਾ ਪਾਣੀ ਹੈ ਜਿਹੜਾ ਸੁੱਕ ਗਿਆ, ਧੁੱਪ ਲਵਾਤੀ ਸੀਗੀ ਇਹਨੂੰ। ਤੇ ਉੱਧਰ ਸਾਡੀ ਕਰੇਸੀ ਪਈ ਹੈ। ਸਾਡੇ ਬੂਟੇ ਵੀ ਬਹੁਤ ਸੋਹਣੇ ਖੜੇ ਹੈਗੇ ਐ, ਪੂਰੇ ਟਹਿਕਦੇ। ਤੇ ਆਹ ਅੰਬ ਅਸੀਂ ਬਾਹਰੋਂ ਹੁਣੀ ਲਿਆ ਕੇ ਰੱਖੇ ਅੰਦਰ, ਇਹਨਾਂ ਨੂੰ ਨਮਕ ਲਾ ਕੇ ਤੇ ਉਹ ਕਰਤਾ ਸੀ, ਪਾਣੀ ਇਹਨਾਂ ਦਾ ਕੱਢ ਕੇ ਤੇ ਇਹਨਾਂ ਨੂੰ ਸੁਕਾ ਲਏ। ਅੱਜ ਅਸੀਂ ਬੈੱਡ ਦੀਆਂ ਸਾਰੀਆਂ ਚਾਦਰਾਂ ਤੇ ਸੋਫੇ ਦੀਵਾਨ ਦੀ ਸਾਰੀ ਬਦਲਤੀ। ਤੇ ਇੱਕ ਅਸੀਂ ਆਹ ਮੋਰ ਦੇ ਖੰਭ ਲੈ ਕੇ ਆਂਦੇ ਸੀਗੇ, ਇਹਦੇ ਵਿੱਚ ਹੈ ਨਹੀਂ ਸੀ ਉਦੋਂ, ਮੈਂ ਪਵਾਉਣੇ ਭੁੱਲ ਗਈ ਸੀਗੀ। ਤੇ ਫਿਰ ਮੈਂ ਕੱਲ੍ਹ ਜਦੋਂ ਗਈ ਉਦੋਂ ਲਿਆਂਦੇ ਸੀਗੇ, ਜਦੋਂ ਬੂਟੇ ਲੈ ਕੇ ਆਏ ਹੈਗੇ। ਇੱਕ ਇਹਦੇ 'ਚ ਪਾਤਾ। ਤੇ ਅੱਜ ਬਾਹਲੇ ਕੱਪੜੇ ਸੀਗੇ ਧੋਣ ਵਾਲੇ, ਗਗਨ ਨੇ ਸਾਫ਼ ਸਫਾਈ ਕੀਤੀ ਤੇ ਮੈਂ ਕੱਪੜੇ ਧੋਤੇ। ਦਿਖਾਉਣੀ ਤੁਹਾਨੂੰ ਪਹਿਲਾਂ ਕੱਪੜੇ। ਆਹ ਸਾਰੇ ਅੱਜ ਦੇ ਆ ਧੋਤੇ ਵੇ, ਇੱਕ ਟੋਕਰੀ ਆਹ ਭਰੀ ਪਈ ਆ, ਆਹ ਇੰਨੀਆਂ ਚਾਦਰਾਂ ਤੇ ਨਵੀਂ। ਹੈਲੋ। ਤੇ ਇੱਧਰ ਫੇਰ ਇੱਧਰ ਆ ਕੇ ਬਹਿ ਗਈ। ਤੇ ਆਹ ਗਗਨ ਸੂਟ ਤਿਆਰ ਕਰੀ ਜਾਂਦੀ ਸੀ, ਸਲਵਾਰ ਰਹਿ ਗਈ ਸੀ ਸਿਲਾਈ ਕਰਨ ਵਾਲੀ, ਪਹਿਲਾਂ ਕੀਤੀ ਸੀਗੀ ਇਹਨੇ, ਥੋੜ੍ਹਾ ਜਿਹਾ ਟਾਈਮ ਲਾ ਲਿਆ ਸੀਗਾ। ਤੇ ਮੈਂ ਕਿਹਾ ਚੱਲ ਕੋਈ ਨਾ, ਮੈਂ ਤਰਪਾਈ ਕਰ ਦੂੰਗੀ ਇਹਦੀ, ਥੋੜ੍ਹੀ ਜਿਹੀ ਰਹਿੰਦੀ ਆ। ਤੇ ਹੁਣ ਗਗਨ ਬਣਾਊਗੀ ਅਚਾਰ, ਨਾਲ ਮੈਂ ਕੱਪੜਿਆਂ ਦੀ ਬਾਅਦ ਚ ਤਹਿ ਮਾਰ ਦੂੰਗੀ। ਹਲਦੀ ਤੇ ਨਮਕ ਹੀ ਪਾਉਣਾ ਹੈ ਨਾ? ਮੈਨੂੰ ਡਿੱਕਿਆ ਵੀ ਨਹੀਂ ਗਿਆ ਤੇ ਪਾ ਤੇ ਹਲਦੀ ਨਮਕ ਇਹਨੇ।
ਜੇ ਆਪਾਂ ਵੀ ਪਹਿਲਾਂ ਹਰੀਆਂ ਚ ਪਾਉਂਦੇ, ਫਿਰ ਤਾਂ ਉਹਦੇ ਵਿੱਚ ਭਰ ਲੈਂਦੇ, ਉਹਨੇ ਸੁੱਕੀਆਂ ਹੋਈਆਂ ਨਾ ਤੇ ਐਂ ਚ ਝੱਸ ਕੇ ਤੇ ਨਮਕ ਪਾਉਂਦੇ।
ਮਿਰਚਾਂ ਕੌੜੀਆਂ ਸੀਗੀਆਂ ਖਾਣ 'ਚ, ਪਤਾ ਨਹੀਂ ਕਿਵੇਂ ਜਿਹੇ ਹੋਣਗੀਆਂ।
ਬਸ ਇਹਦਾ ਕੋਈ ਜ਼ਿਆਦਾ ਹੀ ਨਹੀਂਗਾ, ਕੱਲਾ ਹਲਦੀ ਤੇ ਆਪਣਾ ਨਮਕ ਹੀ ਪਾਉਣਾ ਹੁੰਦਾ ਹੈਗਾ। ਇਹ ਜ਼ਿਆਦਾ ਸੁੱਕ ਗਈਆਂ ਹੁਣ, ਜਦੋਂ ਜਿਹੜਾ ਨਮਕ ਨਾਲ ਹੈ ਨਾ ਉਹ ਹੋ ਜਾਣਗੀਆਂ, ਪਾਣੀ ਛੱਡ ਜਾਣਗੀਆਂ ਇਹ, ਤੇ ਫਿਰ ਜਮਾਂ ਸਹੀ ਉਹ ਰਹਿ ਜਾਣਗੀਆਂ ਜਿੰਨਾ ਕੁ ਆਪਾਂ ਨੂੰ ਲੋੜ ਹੈ। ਰਸ ਮੋੜ ਜੇ ਜਦੋਂ ਹੋ ਜਾਣ ਨਾ, ਉਦੋਂ ਪਾਵੇ ਇਹਨਾਂ ਦਾ ਅਚਾਰ, ਫਿਰ ਵਧੀਆ ਬਣਦਾ, ਖਰਾਬ ਵੀ ਨਹੀਂ ਹੁੰਦਾ।
ਥੋੜਾ ਜਿਹਾ ਵਧੀਆ ਲੱਗਦਾ।
ਹਾਂ, ਲਿਆ ਉਰੇ ਚੱਕ ਲਿਆ। ਆ ਨਾ ਔਰਗੈਨਿਕ ਹਲਦੀ ਹੈ, ਜਮਾ ਪਿਓਰ। ਸੇਧਾ ਨਮਕ ਪਾਇਆ ਗਾ, ਤੇਲ ਪਾਈ ਜਾਂਦੇ ਗਗਨ। ਬਸ ਥੋੜਾ ਜਿਹਾ ਪਾ ਦੀ, ਜ਼ਿਆਦਾ ਤੇਲ ਵਾਲੀਆਂ ਨਹੀਂ ਬਣਾਉਂਦੇ। ਵੈਸੇ ਕਲਕਾ ਕੇ ਵੀ ਪਾ ਸਕਦੇ ਹੈਗੇ ਤੇਲ, ਵੈਸੇ ਹੀ ਪਾਤਾ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਬੰਦ ਕਰਕੇ ਕੱਲ ਨੂੰ ਇਹਨੂੰ ਧੁੱਪੇ ਰੱਖ ਦਾਂਗੇ। ਹੁਣ ਕੇਰਾ ਇੱਥੇ ਹੀ ਰੱਖ ਦਾਂਗੇ, ਕਿਉਂਕਿ ਬਾਹਰ ਇੰਨੀ ਧੁੱਪ ਹੈ ਨਹੀਂ ਹੁਣ। ਇਹਨੇ ਗਗਨ ਨੇ ਚੰਗੀ ਤਰ੍ਹਾਂ ਇਹਨੂੰ ਹਿਲਾਤਾ, ਇਹਨੂੰ ਬੰਦ ਕਰ ਦੇ। ਹੁਣ ਇਹਨੂੰ ਰੱਖ ਦੇ ਡਾਈਨਿੰਗ ਟੇਬਲ ਤੇ, ਉੱਥੇ ਹੀ ਰੱਖ ਦੇ। ਕੱਲ ਨੂੰ ਇਹਨੂੰ ਧੁੱਪ ਲਵਾ ਦਾਂਗੇ, ਧੁੱਪੇ ਧਰ ਦਾਂਗੇ। ਹਾਂਜੀ, ਹੁਣ ਪਾਊਗੀ ਗਗਨ ਅੰਬ ਦਾ ਅਚਾਰ, ਅੰਬ ਦਾ। ਲੋੜ ਮੁਤਾਬਕ ਪਾਵਾਂਗੇ ਹਲਦੀ। ਲਾਲ ਮਿਰਚ ਤੇ ਮਸਾਲਾ ਆਹ ਪਿਆ ਗਾ। ਤੇ ਆਹ ਵਾਲੀ ਸਾਡੀ ਘਰ ਦੀ ਸਰੋਂ ਹੈਗੀ, ਤਾਂਹੀਓ ਇੰਨੀ ਬਰੀਕ ਹੈ। ਥੋੜੀ ਜਿਹੀ ਦੋ ਕੁ ਚੁੰਡੀਆਂ ਰੱਖ ਲਈ ਚੰਗਾ ਬਾਖਰੂ ਜੀ। ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਵਧੀਆ ਅਚਾਰ ਬਣ ਜੇ ਸਾਡਾ। ਨੂਣ ਤਾਂ ਭਲਾ ਹੋਰ ਪਾ ਦਿੰਦੀ।
ਬਾਹਲਾ ਅੰਬਾਂ 'ਚ ਪਹਿਲਾਂ ਹੀ ਪਾਇਆ।
ਨਹੀਂ ਨਹੀਂ।
ਜੇ ਆਪਾਂ ਨੂੰ ਐਂ ਲੱਗਿਆ ਤਾਂ ਆਪਾਂ ਪਾ ਦਿੰਦੇ।
ਨਹੀਂ, ਨਮਕ ਤਾਂ ਇਹਦੇ 'ਚ ਜ਼ਿਆਦਾ ਹੀ ਪਾਉਣਾ ਪਊਗਾ, ਪਸੇਰੀ ਅੰਬ ਹੈ ਨਾ।
ਮਾੜੀ ਜਿਹੀ ਹੋਰ ਰੱਖ ਲੈ, ਬਹੁਤ ਹੈ। ਲਓ ਜੀ, ਮਸਾਲੇ ਆਪਣੇ ਰਲ ਗਏ ਚੰਗੀ ਤਰ੍ਹਾਂ। ਆ ਦੇਖ ਐਂ, ਕਿਉਂਕਿ ਨਾ ਨਹੀਂ ਤਾਂ ਬੱਗਾ ਜਿਹਾ ਲੱਗਦਾ। ਤੇ ਐਵੇਂ ਹੁਣ ਮੈਂ ਫਲੈਸ਼ ਜਗਾਤੀ ਇਹਦੀ ਫੋਨ ਦੀ, ਹੁਣ ਜਮਾ ਸਹੀ ਹੈ। ਤੇ ਹੁਣ ਇਹਦੇ ਵਿੱਚ ਕੱਢ ਦਾਂਗੇ ਆਪਾਂ ਅੰਬ। ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਲਓ ਜੀ, ਅੰਬ ਦਾ ਅਚਾਰ ਬਣ ਗਿਆ ਤੇ ਤੇਲ ਇਹਦੇ 'ਚ ਥੋੜਾ ਜਿਹਾ ਪਾਵਾਂਗੇ ਆਪਾਂ ਕੱਲ ਨੂੰ ਜਾਂ ਪਰਸੋਂ ਇਹਦੇ 'ਚ ਵੀ। ਹਾਂਜੀ, ਕਿਵੇਂ ਹੋ ਤੁਸੀਂ ਸਾਰੇ? ਜਿਹੜੇ ਵੀ ਭੈਣ ਭਰਾ ਸਾਡੀ ਵੀਡੀਓ ਨੂੰ ਦੇਖਦੇ ਹੈਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਈ ਸਬਸਕ੍ਰਾਈਬ ਕਰਕੇ ਅਨਸਬਸਕ੍ਰਾਈਬ ਕਰ ਦਿੰਦੇ ਹੈਗੇ। ਸਾਡੇ ਰਿਸ਼ਤੇਦਾਰ ਹੋ ਗਏ, ਹੋਰ ਭੈਣ ਭਰਾ ਵੀ ਸਾਨੂੰ ਇਹਨਾਂ ਨੂੰ ਐ ਹੁੰਦਾ ਬਈ ਕਿਤੇ ਇਹਨਾਂ ਨੂੰ ਪੈਸੇ ਨਾ ਮਿਲਣ ਲੱਗ ਜਾਣ, ਕਿਤੇ ਇਹ ਬਾਹਲੇ ਉਹ ਨਾ ਹੋ ਜਾਣ। ਤੇ ਚਲੋ ਕੋਈ ਨਹੀਂ, ਅਸੀਂ ਤਾਂ ਆਪਦੇ ਸ਼ੌਂਕ ਨੂੰ ਬਣਾਉਂਦੇ ਹਾਂ ਵੀਡੀਓ। ਤੇ ਜਿਹੜੇ ਵੀ ਸਾਨੂੰ ਦੇਖਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਕੱਲ ਆਪਾਂ ਨੇ ਅਚਾਰ ਵਾਲੀ ਵੀਡੀਓ ਬਣਾਈ ਸੀ ਥੋੜੀ ਜਿਹੀ, ਉਸ ਤੋਂ ਬਾਅਦ ਬਣਾਈ ਨਹੀਂ। ਗ੍ਰੇਸੀ ਨੂੰ ਨਵ੍ਹਾਤਾ ਸੁਬਾ ਸੁਬਾ। ਤੇ ਹੁਣ ਅਸੀਂ ਚੱਲੇ ਆਂਗੇ, ਮੈਂ ਆਪਦੇ ਟੀਕਾ ਲਵਾਉਣ ਜਾਣਾ ਸੀਗਾ ਸਰਕਾਰੀ ਹਸਪਤਾਲ 'ਚ, ਕਿਉਂਕਿ ਬਲੂੰਗੜਾ ਸੀਗਾ ਜਿਹੜਾ, ਤੇ ਉਹਨੇ ਨਾ ਉਹ ਕਰ ਲਿਆ ਸੀਗਾ, ਕੱਟ ਲਿਆ ਸੀਗਾ ਇੱਥੇ ਮੈਨੂੰ। ਮੈਂ ਉਹਨੂੰ ਕੱਢਦੀ ਸੀ, ਫਲਾਸੇ ਦੇ ਟੋਏ 'ਚ ਡਿੱਗ ਪਿਆ ਉਹ, ਤੇ ਫਿਰ ਮੈਨੂੰ ਟੀਕੇ ਲਵਾਉਣੇ ਪਏ। ਤੇ ਗਗਨ ਜਾਊਗੀ ਮੇਰੇ ਨਾਲ। ਆਹ ਬੂਟੇ ਹਜੇ ਸਾਰੇ ਅਸੀਂ ਲਾਉਣੇ ਆ। ਤੁਸੀਂ ਕਹੋਗੇ ਰੋਜ਼ ਬੂਟੇ ਦਿਖਾਉਣ ਲੱਗ ਜਾਂਦੀ ਹੈ, ਕਿਉਂਕਿ ਬੂਟਿਆਂ ਨਾਲ ਜਿਹਦਾ ਪਿਆਰ ਹੋਵੇ, ਮੋਹ ਹੋਵੇ ਨਾ, ਤੇ ਫਿਰ ਉਹਨੂੰ ਬੂਟੇ ਵਧੀਆ ਲੱਗਦੇ ਆ। ਤੇ ਆਹ ਵਾਲਾ ਅਚਾਰ ਪਾਤਾ। ਬਾਹਰ ਬੱਦਲਵਾਈ ਜੀ ਸੀ, ਅਸੀਂ ਤਾਂ ਨਹੀਂ ਰੱਖਿਆ ਗਾ। ਕੰਮ ਸਾਡੇ ਸਾਰੇ ਹੋ ਗਏ, ਇਕੱਲੇ ਭਾਂਡੇ ਰਹਿ ਗਏ ਦੋ ਕੁ ਰੋਟੀ ਵਾਲੇ। ਤੇ ਇੱਧਰ ਗਗਨ ਵੀ ਚੱਲੀ ਹੈ ਸਾਡੇ ਨਾਲ। ਨਵੀ ਘਰੇ ਰਹੂਗੀ, ਨਵੀ ਦਾ ਡੈਡੀ ਆ ਜਾਊਗਾ ਵਿੱਚ ਦੀ। ਹੈ ਨਾ ਨਵੀ? ਠੀਕ ਹੈ, ਚੱਲ ਬਾਹਰ ਉਹ ਕਰਕੇ ਬਹਿ ਜਾਓ ਤੁਸੀਂ। ਆ ਜਾ ਗਗਨ।
ਆਹ ਇਹਦੀ ਫੋਟੋ ਕਰ ਲਈ ਸੀ।
ਕਾਹਦੀ?
ਟੀਕੇ ਲਵਾ ਕੇ ਲਿਆਉਣੀ ਆ।
ਤੇ ਆਹ ਵਾਲਾ ਸੂਟ ਨਾ ਦੀਦੀ ਨੇ ਦਿੱਤਾ ਸੀਗਾ, ਰਾਣੀ ਦੀਦੀ ਨੇ, ਬਠਿੰਡੇ ਵਾਲੀ ਨੇ ਗਗਨ ਨੂੰ ਦਿੱਤਾ ਸੀ। ਪਹਿਲੀ ਵਾਰ ਗਈ ਸੀ ਗਗਨ ਤੇ ਗਗਨ ਨੇ ਮੇਰਾ ਸੂਟ ਬਣਾਤਾ ਇਹ। ਮੈਂ ਕਿਹਾ ਚੱਲ ਸਕੂਲ 'ਚ ਪਾ ਲਿਆ ਕਰੂੰਗੀ, ਜਾਣ ਲੱਗੀ ਆਂਗਣਵਾੜੀ 'ਚ ਜਾਇਆ ਕਰੂੰਗੀ। ਥੋੜ੍ਹੇ ਦਿਨ ਰਹਿ ਗਏ ਸਕੂਲ ਲੱਗਣ 'ਚ ਵੀ, ਮੈਨੂੰ ਵੀ ਜਵਾਕਾਂ ਵਾਂਗੂ ਡਰ ਲੱਗਦਾ ਹੁੰਦਾ ਗਾ, ਹਾਏ ਸਕੂਲ ਲੱਗਣ ਵਾਲਾ। ਚੱਲ ਆ ਜਾ ਚੱਲੀਏ। ਤੇ ਚਲੋ ਜੀ ਫਿਰ ਚੱਲਦੇ ਆਂਗੇ ਭਗਤਾ ਭਾਈ ਦਾ। ਹਾਂਜੀ, ਆ ਗਏ ਸੀਗੇ ਅਸੀਂ ਘਰੇ ਭਗਤੇ ਤੋਂ ਤੇ ਬਸ ਮੇਰਾ ਇੱਕ ਹੀ ਟੀਕਾ ਰਹਿ ਗਿਆ ਸੀ, ਬਾਕੀ ਸਾਰੇ ਪਹਿਲਾਂ ਲੱਗ ਗਏ ਸੀਗੇ। ਉਦੋਂ ਆਪਾਂ ਨੇ ਵੀਡੀਓ ਕੋਈ ਬਣਾਈ ਨਹੀਂ ਸੀਗੀ, ਉਹ ਤਾਂ ਮੈਂ ਬਣਾਉਂਦੀ ਨਹੀਂ ਹੁੰਦੀ ਸੀਗੀ। ਹੱਸੀ ਜਾਂਦੀ ਹੈ। ਗਗਨ ਲੈ ਕੇ ਆਈ ਹੈ ਖਾਣ ਵਾਸਤੇ ਗੋਲ ਗੱਪੇ ਤੇ ਤਿੰਨ ਪੇਸਟੀਆਂ ਤੇ ਚਾਰ ਅਸੀਂ ਗਮਲੇ ਲੈ ਕੇ ਆਏ ਹੈਗੇ ਉਹਦੇ ਵਾਲੇ ਮਿੱਟੀ ਦੇ ਬੂਟੇ ਲਾਉਣ ਵਾਸਤੇ, ਦੋ ਵੱਡੇ ਦੋ ਛੋਟੇ। ਐਂ ਬਸ ਕਰਕੇ ਥੋੜ੍ਹੇ ਥੋੜ੍ਹੇ ਕਰਕੇ ਅਸੀਂ ਪੂਰੇ ਕਰ ਲਾਂਗੇ। ਦੇਖੋ ਇਹਨਾਂ ਦੀ ਪਾਰਟੀ ਚੱਲੀ ਜਾਂਦੀ ਹੈ। ਗ੍ਰੇਸੀ ਵੀ ਐ ਬੈਠੀ ਹੈ ਸਿਆਣੀ ਬਣੀ। ਇਹਨੂੰ ਐ ਆ ਮੈਨੂੰ ਵੀ ਦੇਣਗੇ, ਦੇਖੀ ਇਹਨੂੰ ਪਤਾ ਲੱਗ ਗਿਆ ਮੰਮੀ ਵੀਡੀਓ ਬਣਾਈ ਜਾਂਦੀ। ਐ ਬੈਠੀ ਰਹੂਗੀ ਉਹਨਾਂ ਚਿਰ ਸਿਆਣੀ ਬਣ ਕੇ, ਹੈਨਾ? ਚੀਜੀ ਦੇ ਦੋ ਕਿ ਮੈਨੂੰ, ਚੀਜੀ ਮੰਗ ਲੈ।
ਕੀ ਲੈਣਾ ਗੀ?
ਖਾਂਦੀ ਇਹ।
ਕੀ ਲੈਣਾ?
ਅੱਜ ਇਹਨੂੰ ਸੁਬਾ ਸੁਬਾ ਨਵਾਤਾ। ਹਾਂਜੀ, ਗਗਨ ਚੱਲੀ ਆ ਆਪਦੇ ਪੇਕਿਆਂ ਨੂੰ, 2-4 ਦਿਨ ਲਾ ਕੇ ਆਉਂਗੀ ਕਿਉਂਕਿ ਇਹਦੀ ਮੰਮੀ ਦਾ ਆਪਰੇਸ਼ਨ ਹੋਣਾ, ਵਿੱਚ ਦੀ ਇਹ ਆ ਜੂਗੀ। ਮੈਂ ਕਿਹਾ ਚੱਲ ਫੇਰ ਭੇਜ ਦਾਂਗੇ ਤੈਨੂੰ। ਤੇ ਹੁਣ ਇਹ ਜਾਂਦੀ ਹੈ। ਚੰਗਾ।
ਆ ਜੀ ਜਗ੍ਹਾ ਮੈਂ ਕਰ ਦਿਓ।
ਗੇਚੀ।
ਨੋ ਨਾ ਜੀਜੂ ਨਾ ਜੀਜੂ ਆਇਆ ਮੇਰੇ ਸੋਨੇ ਕੋਲ।